ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ MOHALI ਦੇ 3A ਦੇ ਗੁਰੂ ਘਰ ਵਿੱਚ ਇਲਾਹੀ ਬਾਣੀ ਸਰਵਣ ਕੀਤੀ ਗਈ ਤੇ ਨਾਲ-ਨਾਲ ਦੁਪਹਿਰ ਵੇਲੇ ਪ੍ਰੇਮ ਵੇਦਾ AYURVEDIC ਵੱਲੋਂ ਫ੍ਰੀ ਆਯੁਰਵੈਦਿਕ ਕੈਂਪ ਦਾ ਆਯੋਜਨ ਕੀਤਾ ਗਿਆ, ਜਿੱਥੇ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ। ਇਸ ਮੌਕੇ ਤੇ ਯੂਥ ਅਕਾਲੀ ਦਲ ਦੇ ਸੀਨੀਅਰ ਨੇਤਾ ਰਾਜਾ MOHALI ਉਚੇਚੇ ਤੌਰ ਤੇ ਹਾਜ਼ਰ ਹੋਏ ਤੇ ਇਸ ਮੌਕੇ ਤੇ ਡਾਕਟਰ ਗੁਰਮੀਤ ਸਿੰਘ ਵੀ ਹਾਜ਼ਰ ਸਨ।
ਸਾਰਿਆਂ ਨੂੰ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦਿਹਾੜੇ ਦੀ ਪਹਿਲੇ ਤਾਂ ਸਾਰਿਆਂ ਨੂੰ ਵਧਾਈ ਹੋਵੇ। ਤੇ ਅੱਜ ਅਸੀਂ ਇਸ ਉਪਲਕਸ਼ ਦੇ ਅੰਦਰ ਇੱਕ ਇਹ ਕੈਂਪ ਆਰਗੇਨਾਈਜ਼ ਕੀਤਾ ਸੀਗਾ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਕਿ ਛੋਟੀਆਂ-ਛੋਟੀਆਂ ਬਿਮਾਰੀਆਂ ਪਿੱਛੇ ਜਿਹੜੇ ਆਪਾਂ ਵੱਡੇ ਡਾਕਟਰਾਂ ਕੋਲ ਚਲੇ ਜਾਂਦੇ ਹਾਂ ਤੇ ਉੱਥੇ ਜਾ ਕੇ ਅਸੀਂ ਆਪਣੀ ਬਿਮਾਰੀਆਂ ਦਾ ਇਲਾਜ ਲੱਭਦੇ ਹਾਂ, ਜਦੋਂ ਕਿ ਇਹ ਇਲਾਜ ਜਿਹੜੇ ਨੇ ਛੋਟੀਆਂ-ਛੋਟੀਆਂ ਬਿਮਾਰੀਆਂ ਦੇ ਸਾਡੇ ਘਰ ਦੇ ਅੰਦਰ, ਸਾਡੀ ਕਿਚਨ ਦੇ ਅੰਦਰ ਹੀ ਮੌਜੂਦ ਹੁੰਦੇ ਨੇ। ਇਸ ਚੀਜ਼ ਦੀ ਅਸੀਂ ਲੋਕਾਂ ਨੂੰ ਅਵੇਅਰਨੈਸ ਕਰਾ ਰਹੇ ਹਾਂ ਜਿਹਦੇ ਵਿੱਚ ਕਿਉਂਕਿ ਸਾਡੀ ਰਸੋਈ ਹੈ ਜਿਹੜੀ, ਉਹ ਸਾਡੀ ਪਹਿਲੀ ਫਾਰਮੇਸੀ ਹੀ ਉਹ ਹੈ। ਅਸੀਂ ਠੀਕ ਰਹਿਣਾ ਹੈ ਜਾਂ ਬਿਮਾਰ ਰਹਿਣਾ ਹੈ, ਸਾਡੀ ਰਸੋਈ ਤੈਅ ਕਰਦੀ ਹੈ। ਠੀਕ ਹੈ, ਉਹਦੇ ਤਹਿਤ ਅਸੀਂ ਇਹ ਥੋੜ੍ਹੀ ਜਿਹੀ ਅਵੇਅਰਨੈਸ ਦੇ ਤੌਰ ਤੇ ਅੱਜ ਇਹ ਕੈਂਪ ਲਾਇਆ ਸੀ, ਜਿਹਦੇ 'ਚ ਅਸੀਂ ਅੱਜ ਜ਼ਿਆਦਾਤਰ ਪੇਟ ਰੋਗਾਂ ਤੋਂ ਸੰਬੰਧਿਤ ਤੇ ਕਬਜ਼ ਤੋਂ ਸੰਬੰਧਿਤ ਜਿਹੜਾ ਹੈ ਉਹ ਸਭ ਤੋਂ ਜ਼ਿਆਦਾ ਜਿਹੜਾ ਉਹ ਸਾਡੇ ਕੋਲ ਪੇਸ਼ੈਂਟ ਆਏ ਨੇ, ਕਿਉਂਕਿ ਇਹ ਮਹਾਮਾਰੀ ਹੈ ਇੱਕ ਤਰ੍ਹਾਂ ਦੀ। 100 ਦੇ ਵਿੱਚੋਂ 80 ਲੋਕਾਂ ਨੂੰ ਇਹ ਸਮੱਸਿਆ ਨੇ ਘੇਰਿਆ ਹੋਇਆ ਹੈ। ਇਹ ਸਾਰੀ ਤੁਰਦੀ ਕਿੱਥੋਂ ਹੈ? ਸਾਡੇ ਪ੍ਰਾਇਮਰੀ ਜਿਹੜਾ ਅਸੀਂ ਖਾਣ ਪਾਨ ਕਰਦੇ ਹਾਂ ਉਹਦੇ ਤੋਂ ਤੁਰਦੀ ਹੈ। ਤੇ ਉਹ ਅਵੇਅਰਨੈਸ ਨਾ ਹੋਣ ਕਰਕੇ ਅਸੀਂ ਦੁੱਧ ਦੇ ਨਾਲ ਜਿਹੜੀ ਉਹ ਦਹੀਂ ਲੱਸੀ ਦਾ ਵੀ ਯੂਜ਼ ਕਰੀ ਜਾਂਦੇ ਘੰਟੇ ਅੱਧੇ ਘੰਟੇ ਦੇ ਅੰਤਰ 'ਚ, ਤੇ ਪਰੌਂਠੇ ਸਵੇਰੇ ਖਾ ਲੈਂਦੇ ਹਾਂ ਤੇ ਨਾਲ ਹੀ ਅਸੀਂ ਚਾਹ ਜਾਂ ਇਹੋ ਜਿਹੀ ਕੋਈ ਚੀਜ਼ ਲੈ ਲੈਂਦੇ ਹਾਂ ਦੁੱਧ ਵਾਲੀ, ਦਹੀਂ ਦੇ ਨਾਲ ਪਰੌਂਠੇ ਖਾਧੇ ਹੁੰਦੇ ਆ। ਉਹ ਇਸ ਕਰਕੇ ਕੀ ਹੈ ਕਿ ਸਾਡਾ ਖਾਣ ਪਾਨ ਵਿਗੜਨ ਕਰਕੇ ਜਿਹੜੀਆਂ ਸਾਨੂੰ ਡਿਜ਼ੀਜ਼ ਹੋਈਆਂ ਨੇ, ਅਸੀਂ ਉਹਨਾਂ ਦੀ ਅਵੇਅਰਨੈਸ ਦੇ ਨਾਲ ਕਰਕੇ ਅੱਜ ਇਹ ਕੈਂਪ ਆਰਗੇਨਾਈਜ਼ ਕੀਤਾ ਹੈ।
ਤੋਂ ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਨੂੰ ਧੰਨ ਧੰਨ ਸ਼੍ਰੀ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਹੀ ਗੁਰੂ ਚਰਨਾਂ ਨਾਲ ਜਿਹੜੀ ਸਾਧ ਸੰਗਤ ਜੁੜੀ ਰਹੇ। ਵੱਡੀ ਵਧਾਈ ਅੱਜ ਸਾਡੇ 3A ਦੇ ਗੁਰਦੁਆਰਾ ਸਾਹਿਬ ਦੇ ਸਾਰੇ ਪ੍ਰਬੰਧ ਨੂੰ ਹੈ ਕਿ ਉਹਨਾਂ ਨੇ ਬਹੁਤ ਸ਼ਾਨਦਾਰ ਸਮਾਗਮ ਉਲੀਕ ਕੇ ਅੱਜ ਇਸ ਗੁਰਪੁਰਬ ਨੂੰ ਮਨਾਉਣਾ ਕੀਤਾ। ਮੈਂ ਸਮਝਦਾ ਗੁਰੂ ਸਾਹਿਬ ਦੀ ਐਡੀ ਵੱਡੀ ਕੁਰਬਾਨੀ, ਜੇ ਅੱਜ ਅਸੀਂ ਸੁੱਖ ਦਾ ਸਾਹ ਲੈ ਰਹੇ ਹਾਂ ਇਸ ਸੰਸਾਰ ਦੇ ਵਿੱਚ, ਉਹਨਾਂ ਦੀ ਦੇਣ ਹੈ। ਉਹਨਾਂ ਨੇ ਆਪਣਾ ਸਰਬੰਸ ਵਾਰ ਕੇ ਸਾਨੂੰ ਅੱਜ ਜਿਹੜਾ ਹੈ ਜੀਵਨ ਜਿਉਣ ਦਾ ਜਿਹੜਾ ਰਾਹ ਦਿੱਤਾ ਹੈ। ਸੋ ਬਹੁਤ ਵੱਡੀ ਕੁਰਬਾਨੀ ਤੇ ਬਹੁਤ ਵੱਡਾ ਦਿਨ, ਤੇ ਅਸੀਂ ਸਮੂਹ ਸੰਗਤਾਂ ਜਿਹੜੀਆਂ ਬਹੁਤ ਉਤਸ਼ਾਹ ਨਾਲ ਜਿਹੜਾ ਹੈ ਗੁਰਪੁਰਬ ਜਿਹੜੀਆਂ ਮਨਾ ਰਹੀਆਂ ਨੇ। ਵੱਡੀ ਵਧਾਈ ਸਾਡੇ ਗੁਰਮੀਤ ਸਿੰਘ ਹੁਣਾਂ ਨੂੰ, ਜਿਨ੍ਹਾਂ ਨੇ ਕਿ ਅੱਜ ਆਯੁਰਵੇਦਾ ਦਾ ਕੈਂਪ ਇੱਥੇ ਲਗਾ ਕੇ ਜਿੱਥੇ ਇਹ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਅੱਜ ਲੋਕਾਈ ਦੀ ਸੇਵਾ ਬਹੁਤ ਮਹੱਤਵਪੂਰਨ ਹੈ। ਦੁਨੀਆ ਆਪਣੇ ਲਈ ਵਪਾਰ ਬਹੁਤ ਕਰਦੀ ਹੈ, ਬਹੁਤ ਦੁਨੀਆ ਇਹੋ ਜਿਹੀ ਹੈ ਜਿਹੜੀ ਕਿ ਪੈਸੇ ਲਈ ਕੰਮ ਕਰਦੀ ਹੈ, ਪਰ ਐਡੇ ਵੱਡੇ ਦਿਨ ਨੂੰ ਇੱਕ ਸਮਰਪਿਤ ਹੋਣਾ ਤੇ ਫ੍ਰੀ ਕੈਂਪ ਲਾਉਣਾ, ਲੋਕਾਂ ਦੀ ਸੇਵਾ ਕਰਨਾ, ਮੈਂ ਸਮਝਦਾ ਬਹੁਤ ਵੱਡਾ ਉਪਰਾਲਾ ਹੈ। ਅੱਜ ਲੋਕ ਜਾ ਰਹੇ ਨੇ ਦੂਜੀਆਂ ਮੈਡੀਸਿਨਸ ਤੋਂ ਵਾਪਸ ਮੁੜ ਕੇ ਆਯੁਰਵੇਦਾ ਵੱਲ ਆ ਰਹੇ ਨੇ। ਮੈਂ ਸਮਝਦਾ ਬਹੁਤ ਵੱਡੀ ਗੱਲ ਹੈ ਤੇ ਪ੍ਰਮਾਤਮਾ ਇਹਨਾਂ ਨੂੰ ਵੀ ਬਹੁਤ ਕਾਮਯਾਬੀ ਦੇਵੇ, ਆਪਣੇ ਲੋਕ ਸੇਵਾ ਦੇ ਨਾਲ ਨਾਲ ਵਪਾਰ ਦੇ ਵਿੱਚ ਵੀ ਵਾਧਾ ਦੇਵੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ।